ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਦੀਵਾਲੀ ਤੋਂ ਪਹਿਲਾਂ ਤੁਸੀਂ ਇਹ ਘਰ ਵਿੱਚ ਕੰਮ ਕਰਦੇ ਹੋ ਤਾਂ ਤੁਹਾਡੀ ਬੰਦ ਕਿਸਮਤ ਦਾ ਤਾਲਾ ਖੁੱਲ੍ਹ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ 21 ਅਕਤੂਬਰ ਨੂੰ ਪਵਿੱਤਰ ਦਿਹਾੜਾ ਦੀਵਾਲੀ ਦਾ ਆਉਣ ਵਾਲਾ ਹੈ ਜੀ। ਤੁਹਾਨੂੰ ਜਿਵੇਂ ਸਾਧ ਸੰਗਤ ਜੀ ਪਤਾ ਹੈ, ਘਰ ਵਿੱਚ ਬੜੀਆਂ ਹੀ ਜ਼ਿਆਦਾ ਸਾਫ਼ ਸਫਾਈਆਂ ਚੱਲ ਰਹੀਆਂ ਹਨ ਕਿ ਕਿਸੇ ਵੀ ਤਰ੍ਹਾਂ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੋ ਜਾਵੇ, ਭਾਵ ਕਿ ਘਰ ਵਿੱਚ ਧਨ ਦੀ ਬਰਕਤ ਪੈ ਜਾਵੇ। ਜੇਕਰ ਤੁਸੀਂ ਇਸ ਸਮੇਂ ਇਹ ਕੰਮ ਕਰ ਲੈਂਦੇ ਹੋ, ਫਿਰ ਤੁਹਾਡੀ ਕਿਸਮਤ ਵੀ ਸੋਨੇ ਵਾਂਗ ਚਮਕ ਜਾਵੇਗੀ, ਖੁਸ਼ੀਆਂ ਨੂੰ ਲੱਗਾ ਤਾਲਾ ਹਮੇਸ਼ਾ ਲਈ ਖੁੱਲ੍ਹ ਜਾਵੇਗਾ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਖਾਸ ਕਰਕੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਆ ਜੋ ਆਖ ਦਿੰਦੇ ਆ ਜੀ ਅਸੀਂ ਜੀਵਨ ਵਿੱਚ ਖੁਸ਼ ਨਹੀਂ ਹਾਂ, ਸੁਖੀ ਨਹੀਂ ਹਾਂ, ਸਾਡੇ ਜੀਵਨ ਵਿੱਚੋਂ ਸਾਨੂੰ ਦੁੱਖ ਤਕਲੀਫਾਂ, ਪਰੇਸ਼ਾਨੀਆਂ ਤੇ ਚਿੰਤਾਵਾਂ ਨੇ ਚਾਰਾਂ ਪਾਸਿਆਂ ਤੋਂ ਘੇਰਿਆ ਹੋਇਆ ਹੈ। ਅਸੀਂ ਆਪਣੇ ਜੀਵਨ ਦੇ ਵਿੱਚ ਬੜੇ ਜ਼ਿਆਦਾ ਦੁਖੀ ਹੋ ਚੁੱਕੇ ਹਾਂ, ਨਿਰਾਸ਼ ਹੋ ਚੁੱਕੇ ਹਾਂ, ਕੁਝ ਵੀ ਸਮਝ ਨਹੀਂ ਆਉਂਦਾ ਕਿ ਅਸੀਂ ਕੀ ਕਰੀਏ। ਸਾਨੂੰ ਤਾਂ ਇੰਜ ਲੱਗਦਾ ਜਿਵੇਂ ਸਾਡੀ ਕਿਸਮਤ ਮਾੜੀ ਹੈ, ਰੱਬ ਸਾਡੀ ਕਿਸਮਤ ਵਿੱਚ ਸੁੱਖ ਲਿਖਣੇ ਹੀ ਭੁੱਲ ਗਏ ਹਨ। ਰੱਬ ਨੇ ਸਾਡੀ ਕਿਸਮਤ ਵਿੱਚ ਕੁਝ ਮਾੜਾ ਹੀ ਲਿਖਿਆ ਹੈ ਤੇ ਲਿਖੇ ਹਨ ਸਿਰਫ ਦੁੱਖ ਹੀ ਦੁੱਖ। ਤਾਂ ਉਹ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣ ਲੈਣ ਜੀ, ਕਿ ਤੁਹਾਨੂੰ ਪਤਾ ਲੱਗ ਜਾਵੇ ਤੁਹਾਡੇ ਦੁੱਖਾਂ ਦਾ ਮੁੱਖ ਕਾਰਨ ਕੀ ਹੈ, ਆਪਣੇ ਜੀਵਨ ਵਿੱਚ ਅਸੀਂ ਫਿਰ ਸੁਖੀ ਕਿਵੇਂ ਹੋ ਸਕਦੇ ਹਾਂ। ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਸਾਧ ਸੰਗਤ ਜੀ, ਕਈ ਭੈਣ ਭਰਾ ਹੁੰਦੇ ਹਨ ਜੋ ਆਖਦੇ ਹਨ ਅਸੀਂ ਆਪਣੇ ਜੀਵਨ ਵਿੱਚ ਖੁਸ਼ ਨਹੀਂ ਹਾਂ, ਸੁਖੀ ਨਹੀਂ ਹਾਂ, ਬਹੁਤ ਜ਼ਿਆਦਾ ਦੁੱਖ ਤੇ ਪਰੇਸ਼ਾਨੀਆਂ ਨਾਲ ਘਿਰੇ ਪਏ ਹਾਂ। ਨਾਲ ਇਹ ਵੀ ਆਖਦੇ ਹਨ ਅਸੀਂ ਗੁਰੂ ਦੇ ਨਾਲ ਜੁੜੇ ਵੀ ਹੋਏ ਹਾਂ, ਗੁਰੂ ਦੇ ਸਿੱਖ ਵੀ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹਾਂ, ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹਾਂ, ਅਸੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਮੰਨਦੇ ਹਾਂ, ਰੋਜ਼ ਗੁਰਬਾਣੀ ਦਾ ਪਾਠ ਕਰਦੇ ਹਾਂ, ਪਰ ਪਤਾ ਨਹੀਂ ਫਿਰ ਵੀ ਕੀ ਗੱਲ ਹੈ ਕਿ ਸਾਡੀ ਜ਼ਿੰਦਗੀ ਵਿੱਚ ਦੁੱਖ ਖਤਮ ਹੋਣ ਦਾ ਨਾਂ ਹੀ ਨਹੀਂ ਲੈਂਦੇ। ਸਾਡੀ ਜ਼ਿੰਦਗੀ ਨੈਗੇਟਿਵਿਟੀ ਤੇ ਨਿਰਾਸ਼ਾ ਨਾਲ ਭਰ ਚੁੱਕੀ ਹੈ। ਸਾਧ ਸੰਗਤ ਜੀ, ਇਹ ਗੱਲ ਤਾਂ ਮੰਨਣ ਵਿੱਚ ਨਹੀਂ ਆਉਂਦੀ ਕਿ ਹੋਵੋ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਤੇ ਉਹ ਵੀ ਕਦੀ ਦੁਖੀ ਹੋ ਸਕਦੇ ਹਨ ਭਲਾ? ਉਹ ਵੀ ਆਖ ਸਕਦੇ ਹਨ ਮੈਂ ਦੁਖੀ ਹਾਂ, ਨਿਰਾਸ਼ ਹਾਂ। ਇਹ ਗੱਲ ਤਾਂ ਹੋ ਗਈ ਬਈ ਜਿਵੇਂ ਕੋਈ ਮਨੁੱਖ ਨਦੀ ਦੇ ਕੰਢੇ ਬੈਠਾ ਪਿਆਸਾ ਮਰ ਜਾਂਦਾ ਹੈ, ਪਿਆਸੇ ਨੇ ਜਾ ਕੇ ਫਿਰ ਰੱਬ ਨੂੰ ਸ਼ਿਕਾਇਤ ਕੀਤੀ ਤੇ ਰੱਬ ਨੂੰ ਕਿਹਾ, ਰੱਬ ਜੀ, ਉਸ ਨਦੀ ਨੇ ਮੈਨੂੰ ਆਪਣਾ ਪਾਣੀ ਪੀਣ ਨਹੀਂ ਦਿੱਤਾ, ਮੈਂ ਇਸ ਕਰਕੇ ਪਿਆਸਾ ਮਰ ਗਿਆ। ਰੱਬ ਨੇ ਨਦੀ ਨੂੰ ਕੋਲ ਬੁਲਾਇਆ ਤੇ ਕਿਹਾ, ਨਦੀਏ, ਇਹ ਬੰਦਾ ਤੇਰੇ ਕੰਢੇ ਤੇ ਬੈਠਾ ਰਿਹਾ, ਤੇਰੇ ਕੋਲ ਬੈਠਾ ਰਿਹਾ, ਪਰ ਤੂੰ ਆਪਣਾ ਪਾਣੀ ਪੀਣ ਨੂੰ ਨਹੀਂ ਦਿੱਤਾ, ਇਹ ਫਿਰ ਪਿਆਸਾ ਹੀ ਮਰ ਗਿਆ। ਤਾਂ ਨਦੀ ਨੇ ਕਿਹਾ, ਮਹਾਰਾਜ, ਮੈਂ ਇਹਨੂੰ ਬਹੁਤ ਕਿਹਾ, ਪੁੱਤ, ਇਹ ਸਾਰਾ ਹੀ ਪਾਣੀ ਤੇਰਾ ਹੈ, ਤੂੰ ਇਹਦੇ ਵਿੱਚੋਂ ਜਿੰਨਾ ਮਰਜ਼ੀ ਪੀ ਲੈ, ਜਿੰਨਾ ਮਰਜ਼ੀ ਤੂੰ ਵਰਤ ਸਕਦਾ ਹੈ, ਪਰ ਇਹਦੇ ਲਈ ਤੈਨੂੰ ਝੁਕਣਾ ਪੈਣਾ ਹੈ, ਝੁੱਕ ਕੇ ਪਾਣੀ ਦਾ ਬੁੱਕ ਤਾਂ ਭਰਨਾ ਹੀ ਪੈਣਾ ਹੈ ਜਾਂ ਪਾਣੀ ਦਾ ਗਲਾਸ ਭਰਨਾ ਪੈਣਾ ਹੈ, ਉਹਨੂੰ ਆਪਣੇ ਮੂੰਹ ਨਾਲ ਲਾਉਣਾ ਪੈਣਾ ਹੈ, ਉਸ ਪਾਣੀ ਨੂੰ ਆਪਣੇ ਆਪ ਅੰਦਰ ਲੰਘਾਉਣਾ ਪੈਣਾ ਹੈ, ਤਾਂ ਹੀ ਤੇਰੀ ਪਿਆਸ ਬੁਝੇਗੀ। ਪਰ ਇਹ ਝੁਕਣ ਨੂੰ ਤਿਆਰ ਨਹੀਂ ਸੀ, ਇਸ ਕਰਕੇ ਇਹ ਪਿਆਸਾ ਮਰ ਗਿਆ। ਇਸ ਉਦਾਹਰਣ ਨੂੰ ਦੇ ਕੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਜੀ ਆਪ ਨੂੰ ਸਮਝਾਉਂਦੇ ਹਨ ਕਿ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਐਸਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਢਹਿਣ ਦੀ ਦੇਰ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣ ਲੱਗਿਆਂ ਦੇਰ ਨਹੀਂ ਲਾਉਂਦੇ, ਸਾਡੇ ਮੰਗਣ ਵਿੱਚ ਹੀ ਦੇਰੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਹਨ, ਉਹ ਬਹੁਤ ਹੀ ਸਾਡੀਆਂ ਖੁਸ਼ੀਆਂ ਦੇ ਨਾਲ ਝੋਲੀ ਨੂੰ ਭਰ ਦਿੰਦੇ ਹਨ, ਬਸ ਸਾਨੂੰ ਮੰਗਣਾ ਹੀ ਨਹੀਂ ਆਉਂਦਾ। ਅਸੀਂ ਉੱਪਰੋਂ ਉੱਪਰੋਂ ਆਖਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਜੀ ਅਸੀਂ ਤੁਹਾਡੇ ਹਾਂ, ਸਾਡੀ ਲਾਜ ਰੱਖ ਲਿਓ, ਪਰ ਅੰਦਰੋਂ ਸਾਨੂੰ ਆਪਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਪਰ ਵਿਸ਼ਵਾਸ ਬਣਿਆ ਹੀ ਨਹੀਂ ਹੁੰਦਾ। ਤਾਂਹੀਓ ਉਹਦਾ ਫਿਰ ਬੰਦੇ ਦਾ ਮਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਮਹਾਂਪੁਰਖ ਜੀ ਆਖਦੇ ਹਨ, ਜਿੱਦਣ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਬਣ ਗਿਆ, ਫਿਰ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਤੇ ਨਿੱਘੀ ਪਵਿੱਤਰ ਬਾਣੀ ਦਾ ਧਿਆਨ ਧਰ ਕੇ ਪੜ੍ਹ ਸੁਣ ਕੇ ਆਪਣੇ ਅੰਦਰ ਵਸਾ ਲਿਆ ਤੇ ਉਸੇ ਦਿਨ ਤੋਂ ਹੀ ਸਾਡੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਸਾਰੀ ਨੈਗੇਟਿਵਿਟੀ ਦੂਰ ਹੋ ਜਾਵੇਗੀ, ਸਾਡਾ ਜੀਵਨ ਚੜ੍ਹਦੀ ਕਲਾ ਵਾਲਾ ਬਣ ਜਾਵੇਗਾ, ਅਸੀਂ ਆਪਣੇ ਜੀਵਨ 'ਚ ਸੁਖੀ ਹੋ ਜਾਵਾਂਗੇ। ਪਰ ਅਸੀਂ ਬਾਣੀ ਵੀ ਉੱਪਰੋਂ ਹੀ ਪੜ੍ਹਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਜੀ ਉੱਪਰੋਂ ਉੱਪਰੋਂ ਹੀ ਕਹਿੰਦੇ ਹਾਂ ਕਿ ਸੱਚੇ ਪਾਤਸ਼ਾਹ ਅਸੀਂ ਤੇਰੇ ਹਾਂ, ਸਾਡੀ ਲਾਜ ਰੱਖੋ, ਸਾਡਾ ਭਰੋਸਾ ਤਾਂ ਬਣਿਆ ਹੀ ਨਹੀਂ ਹੁੰਦਾ। ਅਸੀਂ ਆਪਣੇ ਗੁਰੂ ਅੱਗੇ ਸੰਪੂਰਨ ਰੂਪ ਵਿੱਚ ਸਮਰਪਿਤ ਹੀ ਨਹੀਂ ਹੁੰਦੇ। ਅਸੀਂ ਆਪਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਢਹਿਣ ਨੂੰ ਤਿਆਰ ਹੀ ਨਹੀਂ, ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੇ। ਅਸੀਂ ਔਗਣਾਂ ਦੇ ਨਾਲ, ਅਸੀਂ ਮੈਲ ਦੇ ਨਾਲ ਭਰੇ ਪਏ ਹਾਂ। ਸਾਡਾ ਜਿਹੜਾ ਮਨ ਹੈ ਪੂਰਾ ਮੈਲ ਨਾਲ ਭਰਿਆ ਹੁੰਦਾ ਹੈ, ਪਰ ਅਸੀਂ ਮੰਨਦੇ ਨਹੀਂ। ਅਸੀਂ ਦੁਨੀਆ ਨੂੰ ਤਾਂ ਧੋਖਾ ਦੇ ਸਕਦੇ ਹਾਂ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਧੋਖਾ ਨਹੀਂ ਦੇ ਸਕਦੇ। ਉਹ ਅੰਤਰਜਾਮੀ ਪਾਤਸ਼ਾਹ ਸਾਡੇ ਬਾਰੇ ਸਭ ਕੁਝ ਜਾਣਦੇ ਹਨ। ਅਸੀਂ ਭਾਵੇਂ ਜਿੰਨਾ ਮਰਜ਼ੀ ਸਵੇਰੇ ਇਸ਼ਨਾਨ ਕਰਕੇ ਸੋਹਣੇ ਤੇ ਸਾਫ਼ ਸੁਥਰੇ ਕੱਪੜੇ ਪਾ ਲਈਏ, ਤਨ ਨੂੰ ਸਵਾਰਨ ਦੇ ਲਈ ਜਿੰਨੇ ਮਰਜ਼ੀ ਹਾਰ ਸ਼ਿੰਗਾਰ ਕਰ ਲਈਏ, ਖੂਬਸੂਰਤ ਚੀਜ਼ਾਂ, ਖੁਸ਼ਬੂਦਾਰ ਚੀਜ਼ਾਂ ਆਪਣੇ ਸਰੀਰ 'ਤੇ ਲਗਾ ਲਈਏ, ਪਰ ਜਿਹੜੀ ਅੰਦਰ ਦੀ ਮੈਲ ਹੈ ਨਾ, ਇਹਨਾਂ ਚੀਜ਼ਾਂ ਨੇ ਦੂਰ ਨਹੀਂ ਕਰਨੀ। ਇਹ ਮੈਲ ਜਿਹੜੀ ਹੈ ਧੁਰ ਅੰਦਰ ਹੁੰਦੀ ਹੈ। ਗੁਰੂ ਦੇ ਗਿਆਨ ਦੇ ਨਾਲ, ਗੁਰੂ ਦੇ ਧਿਆਨ ਦੇ ਨਾਲ, ਗੁਰਬਾਣੀ ਦੀ ਮਿਹਰ ਨਾਲ, ਗੁਰੂ ਦੀ ਮਿਹਰ ਨਾਲ ਹੀ ਇਹ ਦੂਰ ਹੋਵੇਗੀ। ਇਸ ਕਰਕੇ ਪਹਿਲਾਂ ਆਪਣੇ ਮਨ ਦੀ ਮੈਲ ਨੂੰ ਦੂਰ ਕਰਨ ਦਾ ਯਤਨ ਕਰੀਏ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨ ਦੀ ਮੈਲ ਨੂੰ ਦੂਰ ਕਰ ਦਿਓ। ਕਿਉਂਕਿ ਜਦੋਂ ਮਨ ਦੀ ਮੈਲ ਦੂਰ ਹੋ ਗਈ ਤਾਂ ਅਸੀਂ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਹੱਕਦਾਰ ਵੀ ਬਣ ਜਾਵਾਂਗੇ। ਫਿਰ ਸਾਡੇ ਤੇ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਗਿਆਨ ਵਸ ਜਾਵੇਗਾ। ਗੁਰੂ ਸਾਹਿਬ ਜੀ ਦਾ ਧਿਆਨ ਅੰਦਰ ਲੱਗਣਾ ਸ਼ੁਰੂ ਹੋ ਜਾਵੇਗਾ। ਸਭ ਤੋਂ ਜ਼ਰੂਰੀ ਹੈ ਸਾਡੇ ਮਨ ਦੀ ਮੈਲ ਨੂੰ ਦੂਰ ਕਰਨਾ, ਮਨ ਦੀ ਸਾਫ਼ ਸਫਾਈ ਕਰਨੀ। ਅਸੀਂ ਆਪਣੇ ਸਰੀਰ ਦੀ ਸਾਫ਼ ਸਫਾਈ ਵੀ ਹਰ ਰੋਜ਼ ਕਰ ਸਕਦੇ ਹਾਂ, ਘਰ ਦੀ ਵੀ ਸਾਫ਼ ਸਫਾਈ ਕਰਦੇ ਹਾਂ। ਜਿਵੇਂ ਹੁਣ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਘਰ ਦੀ ਸਾਫ਼ ਸਫਾਈ ਚੱਲ ਰਹੀ ਹੈ। ਭਾਵੇਂ ਹਰ ਰੋਜ਼ ਘਰਾਂ ਦੀਆਂ ਸਾਫ਼ ਸਫਾਈਆਂ ਕੀਤੀਆਂ ਜਾਂਦੀਆਂ ਹਨ, ਤਿਉਹਾਰਾਂ ਦੇ ਦਿਨਾਂ ਵਿੱਚ ਘਰਾਂ ਦਾ ਕੋਨਾ-ਕੋਨਾ ਕਿੱਦਾਂ ਸਵਾਰਿਆ ਜਾਂਦਾ ਹੈ, ਸਜਾਇਆ ਜਾਂਦਾ ਹੈ, ਕੋਨੇ-ਕੋਨੇ ਵਿੱਚੋਂ ਕੂੜਾ ਕਰਕਟ ਕੱਢ ਕੇ ਉਸ ਨੂੰ ਸਾਫ਼ ਕੀਤਾ ਜਾਂਦਾ ਹੈ। ਪਰ ਮਨ ਵੱਲ ਧਿਆਨ ਹੀ ਨਹੀਂ ਜਾਂਦਾ ਕਿ ਮਨ ਕਿਵੇਂ ਸਾਡਾ ਈਰਖਾ ਨਾਲ ਭਰਿਆ ਪਿਆ ਹੈ, ਅੰਦਰੋਂ ਹੰਕਾਰ ਨਾਲ ਭਰਿਆ ਹੈ। ਪਤਾ ਨਹੀਂ ਇਹਦੇ ਅੰਦਰ ਕਿੰਨੀ ਕੁ ਨਫ਼ਰਤ ਹੈ। ਇਹਦੇ ਕਰਕੇ ਗੁਰੂ ਸਾਹਿਬ ਜੀ ਦੀ ਕਿਰਪਾ ਸਾਡੇ ਤੇ ਫਿਰ ਨਹੀਂ ਹੁੰਦੀ। ਕਿਉਂਕਿ ਸਾਧ ਸੰਗਤ ਜੀ, ਜਿੰਨੀ ਦੇਰ ਤੱਕ ਇਹ ਮੈਲ ਸਾਡੇ ਅੰਦਰ ਰਹੇਗੀ, ਓਨੀ ਦੇਰ ਤੱਕ ਸਾਡਾ ਭਲਾ ਹੋ ਹੀ ਨਹੀਂ ਸਕਦਾ। ਓਨੀ ਦੇਰ ਤੱਕ ਸਾਡੀ ਕੋਈ ਵੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਸਕਦੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਫ਼ ਸਪਸ਼ਟ ਰੂਪ ਵਿੱਚ ਕਿਹਾ ਹੈ ਕਿ ਤੈਨੂੰ ਸਰਬੱਤ ਦਾ ਭਲਾ ਮੰਗਣਾ ਹੀ ਪੈਣਾ ਹੈ। ਸਿੱਖ ਦੀ ਅਰਦਾਸ ਬੇਨਤੀ ਵੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਇਹ ਨਹੀਂ ਕਹਿੰਦਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੰਦਰੋਂ ਮੰਗਣਾ ਪੈਣਾ ਹੈ ਸਰਬੱਤ ਦਾ ਭਲਾ। ਸਿਰਫ ਜ਼ੁਬਾਨ ਨਾਲ ਕਹਿਣ ਦੇ ਨਾਲ ਗੱਲ ਨਹੀਂ ਬਣਨੀ। ਜਦੋਂ ਅੰਦਰੋਂ ਸਰਬੱਤ ਦਾ ਭਲਾ ਮੰਗਾਂਗੇ, ਅਰਦਾਸਾਂ ਬੇਨਤੀਆਂ ਕਰਾਂਗੇ, ਫਿਰ ਆਪਣੇ ਲਈ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਝੋਲੀਆਂ ਭਰ ਦੇਣੀਆਂ ਹਨ। ਸਾਧ ਸੰਗਤ ਜੀ, ਮੁੱਕਦੀ ਗੱਲ, ਮਨ ਦੀ ਮੈਲ ਸਾਨੂੰ ਗੁਰੂ ਦੀ ਕਿਰਪਾ ਤੋਂ ਦੂਰ ਰੱਖਦੀ ਹੈ। ਇਸ ਕਰਕੇ ਰੋਜ਼-ਰੋਜ਼ ਗੁਰੂ ਸਾਹਿਬ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਿਆ ਕਰੋ, ਜੋ ਵੀ ਸਾਡੇ ਅੰਦਰ ਔਗਣ ਹਨ ਦੂਰ ਹੋ ਜਾਣ। ਪੂਰੇ ਦਾਅਵੇ ਨਾਲ ਕੋਈ ਵੀ ਨਹੀਂ ਕਹਿ ਸਕਦਾ ਕਿ ਮੈਂ ਬੜਾ ਸੱਚਾ ਸੁੱਚਾ ਹਾਂ, ਬੜਾ ਸਾਫ਼ ਹਾਂ। ਕਈ ਵੇਲੇ ਮਨੁੱਖ ਦੇ ਹੁੰਦੇ ਹਨ ਅਜਿਹੇ ਜੋ ਕਹਿ ਦਿੰਦੇ ਹਨ ਅਸੀਂ ਮਾਈ ਦੇ ਲਾਲ ਹਾਂ, ਅਸੀਂ ਔਗਣਾਂ ਦੇ ਨਾਲ ਨਹੀਂ ਭਰੇ ਹੋਏ। ਉਹ ਫਿਰ ਆਪਣੇ ਆਪ ਨੂੰ ਜਿੱਤ ਪ੍ਰਾਪਤ ਕਰ ਲੈਂਦੇ ਹਨ, ਕਿਉਂਕਿ ਉਹਨਾਂ ਦੇ ਅੰਦਰ ਤੋਂ ਮੈਲ ਨੂੰ ਦੂਰ ਕਰ ਲਿਆ ਹੁੰਦਾ ਹੈ। ਗੁਰੂ ਦੀ ਕਿਰਪਾ ਉਹਨਾਂ ਤੇ ਹੋ ਚੁੱਕੀ ਹੁੰਦੀ ਹੈ। ਜਿੰਨੀ ਦੇਰ ਤੱਕ ਅੰਦਰ ਦੀ ਈਰਖਾ, ਹੰਕਾਰ, ਕਾਮ, ਕ੍ਰੋਧ, ਲੋਭ, ਮੋਹ ਵਰਗੀਆਂ ਕੁਰੀਤੀਆਂ ਨੂੰ ਬਾਹਰ ਨਹੀਂ ਕੱਢਾਂਗੇ, ਓਨੀ ਦੇਰ ਤੱਕ ਪਰਮਾਤਮਾ ਜੀ ਦੀ ਕਿਰਪਾ ਤੋਂ ਅਸੀਂ ਵਾਂਝੇ ਰਹਾਂਗੇ।
ਇਸ ਲਈ ਰੋਜ਼ਾਨਾ ਹੀ ਗਲ ਵਿੱਚ ਪੱਲਾ ਪਾ ਕੇ ਅਰਦਾਸਾਂ ਬੇਨਤੀਆਂ ਕਰੀਏ ਕਿ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਅੰਦਰ ਜਿਹੜੇ ਪਾਪ ਹਨ, ਜਿਹੜੇ ਮੈਂ ਗੁਨਾਹ ਕੀਤੇ ਹਨ, ਕੋਈ ਵੀ ਗਲਤੀ ਕੀਤੀ ਹੈ, ਤੁਸੀਂ ਤਾਂ ਅੰਤਰਜਾਮੀ ਹੋ, ਜਾਣੀ ਜਾਣ ਹੋ, ਮੇਰੇ ਅੰਦਰ ਦੀਆਂ ਕੁਰੀਤੀਆਂ ਨੂੰ ਦੂਰ ਕਰ ਦਿਓ। ਫਿਰ ਵੇਖਿਓ, ਜਦੋਂ ਤੁਸੀਂ ਆਪਣੇ ਔਗਣਾਂ ਨੂੰ ਹੀ ਮੰਨ ਲਿਆ ਤਾਂ ਪਰਮਾਤਮਾ ਜੀ ਕਿੰਨੇ ਦਿਆਲੂ ਤੇ ਕਿਰਪਾਲੂ ਹਨ। ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਵੱਡੇ ਵੱਡੇ ਪਾਪੀ ਗੁਨਾਹਗਾਰ ਵੀ ਫਿਰ ਕਿਵੇਂ ਬਖਸ਼ੇ ਜਾਂਦੇ ਹਨ। ਜੇਕਰ ਕੋਈ ਮਨੁੱਖ ਪੂਰੇ ਮਨ ਨਾਲ ਵਿਸ਼ਵਾਸ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਢਹਿ ਪਵੇ ਤਾਂ ਆਪਣੇ ਗੁਨਾਹਾਂ ਨੂੰ ਮਾਫ ਕਰਵਾ ਸਕਦਾ ਹੈ, ਬਖਸ਼ਵਾ ਸਕਦਾ ਹੈ। ਇਸ ਲਈ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨੂੰ ਜੇਕਰ ਤੁਸੀਂ ਹਾਸਲ ਕਰਨਾ ਹੈ, ਆਪਣੀ ਕਿਸਮਤ ਦੇ ਬੰਦ ਤਾਲੇ ਨੂੰ ਖੋਲ੍ਹਣਾ ਹੈ ਤਾਂ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਹੱਥ ਜੋੜ ਕੇ ਕਰਨੀਆਂ ਹਨ। ਆਪਣੇ ਅੰਦਰ ਦੀਆਂ ਕੁਰੀਤੀਆਂ ਨੂੰ ਬਾਹਰ ਕੱਢ ਕੇ ਸੁੱਟ ਦੇਣਾ ਹੈ। ਨਿੰਦਿਆ ਚੁਗਲੀ ਕਰਨ ਦੀ ਮਾੜੀ ਆਦਤ ਤੋਂ ਛੁਟਕਾਰਾ ਪਾਉਣਾ ਹੈ। ਅਰਦਾਸਾਂ ਬੇਨਤੀਆਂ ਕਰਨੀਆਂ ਹਨ ਕਿ ਮੇਰੇ ਮਨ ਦੀ ਸਾਫ਼ ਸਫਾਈ ਹੋ ਜਾਵੇ, ਮੇਰਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਇਹ ਅਰਦਾਸ ਬੇਨਤੀ ਜੇਕਰ ਤੁਸੀਂ ਕਰੋਗੇ ਤਾਂ ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਫਿਰ ਦੇਰ ਨਹੀਂ ਲੱਗਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।